ਆਜੋ ਮਿੱਤਰੋ, ਆਪਾਂ ਬਾਈ ਦੇਖਦੇ ਆ ਇੱਕ ਝੱਟ। ਤੇ ਇਹ ਬਾਈ ਹੈ, ਇਹ ਬਾਈ ਬੈਠਾ ਹੁਣ ਘੋੜੀ ਦੇਖੀ ਜਾਂਦਾ ਵੀ ਬੱਚਾ ਹਿੱਲੀ ਹਲਦਾ ਬੱਚਾ ਤੇ ਪੇਟ 'ਚ ਬੱਚਾ ਹਲਣ ਲੱਗ ਜਾਂਦਾ।
ਹਲਦਾ। ਹਲਦਾ ਦੇ ਭੈਣ ਦੀ ਤੁਰਲੀ ਮਾਰੂ ਦੇਖੀ।
ਹਾਂ, ਤੁਰਲੀ ਮਾਰਦਾ। ਤੇ ਬਾਈ ਵੇਟ ਸਬਰ ਕਿੰਨਾ ਕੁ ਹੁੰਦਾ ਜਦੋਂ ਘੋੜੀ ਸੂਣ ਵਾਲੀ ਹੁੰਦੀ ਆ?
ਅੱਖਾਂ ਪੱਕ ਜਾਂਦੀਆਂ ਬਈ।
ਹੈ?
ਸਾ- ਸਾਲ ਲੈ ਜਾਂਦੀ ਆ ਇਹ।
ਹਾਂ, ਪੂਰਾ ਸਾਲ।
ਪੂਰਾ ਸਾਲ ਹੀ ਮੰਨ ਲਾ, ਸਾਲ ਚ ਹੀ ਗੱਲ ਆ ਜਾਂਦੀ ਪੰਦਰਾਂ ਦਿਨ ਘੱਟ।
ਹਾਂ, ਤੇ ਕੀ ਆਸ ਆ ਹੁਣ ਇਹ ਚ ਵੀ ਬਸ਼ੇਰਾ ਆਵੇ ਕਿ ਬਸ਼ੇਰੀ?
ਪਿੱਛੇ ਕੁਛ ਹੀ ਆ ਜੀ।
ਪਾਰ ਹੀ ਹੈ ਕੰਮ। ਸੋ ਮਿੱਤਰੋ, ਦੱਸੋ ਕਮੈਂਟ ਕਰਕੇ ਬਈ ਜਿਹੜੇ ਘੋੜੀ ਦੀ ਬਾਹਲੀ ਵੇਟ ਕਰਦੇ ਹੁੰਦੇ, ਜਿਹਨੂੰ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਵੀ ਛੇਤੀ ਛੇਤੀ।
ਹੁਣ ਤੂੰ ਇਹ ਤੂੰ ਇਹ ਸੋਚ ਲੈ, ਜਿਹਨੇ ਇੱਕ ਘੋੜੀ ਰੱਖੀ ਆ, ਭਰਾ ਲੈਂਦਾ, ਚੰਗੇ ਘੋੜੇ ਤੋਂ ਭਰਾਉਂਦਾ, ਬਾਅਦ ਚ ਆਸ ਹੁੰਦੀ ਆ ਸਾਲ ਬਾਅਦ ਸੂਣਾ, ਹਨਾ?
ਹਾਂ ਹਾਂ। ਹਾਂ, ਸੂਣਾ। ਹਾਂ
ਬਾਅਦ ਚ ਐ ਹੁੰਦਾ ਯਾਰ ਕਦੋਂ ਸੂਗੀ, ਹਨਾ? ਅੱਖਾਂ ਪੱਕ ਜਾਂਦੀਆਂ ਬੰਦੇ ਦੀਆਂ ਵੀ ਸੂਏ ਸੂਏ ਕਿਹੋ ਜਿਹਾ ਦਊਗੀ।
ਹਾਂ, ਇਹ ਵੀ ਹੁੰਦਾ।
ਸੋਹਣਾ ਹੋਵੇ ਭੈਣ, ਮਿਹਨਤ ਦਾ ਮਤਲਬ ਸੋਹਣਾ ਦਿੱਤਾ, ਕਿੰਨਾ ਮਿਹਨਤ, ਬੰਦਾ ਕਿੰਨਾ ਖੁਸ਼ ਹੁੰਦਾ ਇੰਨੀ ਮਿਹਨਤ ਕਰਕੇ, ਹਨਾ?
ਸਹੀ ਗੱਲ ਹੈ। ਹਾਂ, ਹੂੰ,
ਚੰਗਾ ਜਾਨਵਰ ਆ ਜੇ, ਹੁੰਦੀ ਆਸ ਯਾਰ ਬੰਦੇ ਨੂੰ, ਇੰਨਾ ਬੰਦਾ ਮਿਹਨਤ ਕਰਦਾ ਯਾਰ।
ਵੇਟ ਬਹੁਤ ਕਰਦਾ ਬੰਦਾ।
ਹੁਣ ਐ ਮੈਂ ਤਾਂ ਇਹੀ ਦੇਖੀ ਜਾਂਦਾ ਸੀ, ਬੱਚਾ ਐ ਤੁਰਲੇ ਹੀ ਮਾਰਦਾ ਸੀ, ਮੈਂ ਦੇਖੀ ਕਿਵੇਂ ਹੱਲਦਾ
ਤੇ ਇਹ ਬੱਚਾ ਵੀ ਕਿੰਨੇ ਮਹੀਨੇ ਦਾ ਹਿੱਲਣ ਲੱਗ ਜਾਂਦਾ?
ਆ। ਹੁਣ ਯਾਰ ਇਹ ਮਹੀਨੇ ਕੁ ਦਾ ਲੱਗਿਆ ਇਹ, ਮੰਨ ਲਾ ਦੋ ਕੁ ਮਹੀਨੇ ਰਹਿ ਗਏ ਇਹਦੇ, ਤੂੰ ਮੰਨ ਲਾ ਦਸ ਕੁ ਮਹੀਨਿਆਂ ਦਾ ਪੂਰਾ ਹੱਲਣਾ, ਇਹ ਤੁਰਲੀ ਜੀ ਮਾਰਨ ਲੱਗਿਆ ਇਹਦੇ।
ਹਾਂ ਹਾਂ, ਇਹ ਆਪਾਂ ਹਰ ਸਾਲ ਹੀ ਦੇਖਦੇ ਹਾਂ ਨਾ।
ਹਾਂ, ਸਾਰੀ ਦੇਖਦੇ ਆਂ ਡੇ ਦੋ ਕੁ ਮਹੀਨੇ ਰਹਿੰਦੇ ਉਦੋਂ, ਬਸ ਉਦੋਂ ਐ ਹੱਲਣ ਜੇ ਲੱਗ ਜਾਂਦਾ, ਖਿੱਚਾਂ ਹੀ ਮਾਰਨ ਲੱਗ ਜਾਂਦਾ ਬੱਚਾ, ਇੱਕੋ ਦਮ ਘੋੜੀ ਐਂ ਜੇ ਕਰਦੀ ਹੈ।
ਹੂੰ, ਹਾਂ, ਤੇ ਹੁਣ ਬਈ ਸੈੱਟ ਆ ਇਹ ਹੈ।
ਹੂੰ
ਹੁੰਦਾ ਹੀ ਆ ਸਬਰ ਯਾਰ। ਦੱਸਿਓ ਕਮੈਂਟ ਕਰਕੇ ਬਈ ਘੋੜੀ ਵਾਲਾ ਕਿਹੜਾ ਕਿਹੜਾ ਬੰਦਾ ਐ ਥੱਲੇ ਹੈ ਵੀ ਛੇਤੀ ਸੂਵੇ ਹਨਾ।
ਹੁੰਦੀ ਆ। ਬਥੇਰਾ ਬਥੇਰੇ ਬਥੇਰੇ ਦੱਸਣਗੇ ਹੋਰ ਹੁੰਦੀ ਆ ਵੀ ਖੁਸ਼ੀ ਹੁੰਦੀ ਆ, ਮਿਹਨਤ ਹੁੰਦੀ ਆ ਬਈ, ਆਸ ਹੁੰਦੀ ਆ ਯਾਰ ਵੀ ਵਧੀਆ ਬੱਚਾ ਆਵੇ ਨਾ।
ਇਹ ਵੱਖਰੀ ਜੀ ਖੁਸ਼ੀ ਹੁੰਦੀ ਆ ਇਹ। ਹਾਂ, ਸਹੀ ਗੱਲ ਆਸ ਹੁੰਦੀ, ਸਹੀ ਗੱਲ ਹੈ। ਹੂੰ, ਫਿਰ ਉਹਦਾ ਨਾਂ ਰੱਖੀਏ, ਫਿਰ ਉਹਨੂੰ ਖੜਾਈਏ, ਫਿਰ ਉਹਨੂੰ ਬੜਕਾ ਮਾਰ ਲਾਈਏ।
ਹਾਂ, ਖੁਸ਼ੀ ਆ।
ਸੋ ਮਿੱਤਰੋ, ਕਰਿਓ ਸ਼ੇਅਰ ਬਾਈ ਉਹਦੇ ਤੱਕ ਜਿਹੜਾ ਬਾਈ ਐ ਘੋੜੀ ਸੂਣ ਦੀ ਵੇਟ ਕਰਦਾ ਹੁੰਦਾ।